ਖੁਦਾ ਨੇ ਬਖਸ਼ਿਸ਼ ਕੀਤੀ ਆ ਕੁਝ ਸੋਹਣੀਆਂ ਕਲਮਾਂ, ਕੁਝ ਸੋਹਣੇ ਲਫ਼ਜ਼, ਕੁਝ ਸੋਹਣੀਆਂ ਰੂਹਾਂ ਦਾ ਦੀਦਾਰ ਬਖਸ਼ਿਆ। ਸਤਿਗੁਰੂ ਜੀ ਨੇ ਇੱਕ ਐਸਾ ਰਹੱਸਵਾਦ ਲਿਖਾਇਆ ਕਿ ਉਸ ਕਵਿਤਾ ਦਾ ਨਾਂ ਹੀ ਸ਼ਾਇਰ ਨੂੰ ਕਮਾਲ ਏ ਮਿਲਿਆ। ਸੋ ਇਸ ਕਮਾਲ ਏ ਕਵਿਤਾ ਨੂੰ ਮੈਂ ਤੁਹਾਡੇ ਅੱਗੇ ਪੇਸ਼ ਕਰਨਾ ਚਾਹੂੰਗਾ। ਆਂਹਦਾ ਸ਼ਾਇਰ ਕਿ ਸੁਭਾਅ ਸੀਰਤ ਅਦਾ ਦਾ ਮਿਲਣਾ ਚੰਗਾ ਏ, ਗੁਨਾਹ ਕੀਰਤ ਖੁਦਾ ਨੂੰ ਮੰਨਣਾ ਚੰਗਾ ਏ। ਸ਼ਾਇਰਾ, ਹਰ ਰੂਹ ਨਹੀਂ ਕੁਰਬਾਨ ਖੁਦਾਏ ਇਸ਼ਕ ਲਈ, ਪਨਾਹ ਪੀੜਤ ਦੁਆ ਨੂੰ ਮੰਗਣਾ ਚੰਗਾ ਏ। ਹਰ ਕਿਰਦਾਰ ਸੱਚੇ ਇਸ਼ਕ ਦਾ ਮੁਹਤਾਜ ਨਹੀਂ, ਹਰ ਕਿਰਦਾਰ ਸੱਚੇ ਇਸ਼ਕ ਦਾ ਮੁਹਤਾਜ ਨਹੀਂ, ਉਹ ਪਰਦੇ ਵਿੱਚ ਵੀ ਹੋਵੇ ਸਮਝੀਂ ਨੰਗਾ ਏ। ਮਨੀ ਸ਼ਾਇਰਾ, ਸੂਰਤ ਤੋਂ ਵੱਧ ਸੀਰਤ ਵਫਾਈ ਹੁੰਦੀ ਏ, ਸੂਰਤ ਤੋਂ ਵੱਧ ਸੀਰਤ ਵਫਾਈ ਹੁੰਦੀ ਏ, ਜਿਵੇਂ ਚਿੱਕੜ ਦੇ ਵਿੱਚ ਕਮਲ ਦਾ ਖਿਲਣਾ ਚੰਗਾ ਏ। ਸ਼ਾਇਰਾ, ਸੁਭਾਅ ਸੀਰਤ ਅਦਾ ਦਾ ਮਿਲਣਾ ਚੰਗਾ ਏ, ਗੁਨਾਹ ਕੀਰਤ ਖੁਦਾ ਨੂੰ ਮੰਨਣਾ ਚੰਗਾ ਏ, ਗੁਨਾਹ ਕੀਰਤ ਖੁਦਾ ਨੂੰ ਮੰਨਣਾ ਚੰਗਾ ਏ।